ਹੀ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਤੇ ਉਸ ਤੋਂ ਬਾਅਦ ਹੀ ਕਿਤਨਾ ਕਿਤੇ ਥੋੜੀ ਪ੍ਰੋਬਲਮ ਇਹਨਾਂ ਦੇ ਲੱਤ ਜ਼ਰੂਰ ਆਈ ਸੀ ਤੇ ਉਸ ਤੋਂ ਬਾਅਦ ਸਟਿਕ ਦਾ ਸਹਾਰਾ ਲੈ ਕੇ ਆ ਚੱਲਦੇ ਸੀ। ਤਮਾਮ ਤਸਵੀਰਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ, ਕਿਉਂਕਿ ਕੁਝ ਦੇਰ ਪਹਿਲਾਂ ਦੀਆਂ ਇਹ ਤਮਾਮ ਤਸਵੀਰਾਂ ਜੋ ਗੁਰਪ੍ਰੀਤ ਸਿੰਘ ਗੋਗੀ ਦੀ ਟੀਮ ਦੇ ਵੱਲੋਂ ਆ ਤਸਵੀਰਾਂ ਫੇਸਬੁੱਕ ਤੇ ਪਾਈਆਂ ਗਈਆਂ, ਪਰ 12 ਵਜੇ ਖਬਰ ਸਾਹਮਣੇ ਆਂਦੀ ਹੈ ਕਿ ਗੁਰਪ੍ਰੀਤ ਸਿੰਘ ਗੋਗੀ ਇਸ ਦੁਨੀਆ 'ਚ ਨਹੀਂ ਰਹੇ ਨੇ। ਗੁਰਪ੍ਰੀਤ ਸਿੰਘ ਗੋਗੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਰਾਤ ਤਕਰੀਬਨ 12 ਵਜੇ ਦਾ ਪੂਰਾ ਇਨਸੀਡੈਂਟ, ਪੂਰੀ ਘਟਨਾ ਦੱਸੀ ਜਾ ਰਹੀ ਹੈ ਕਿਸ ਤਰੀਕੇ ਨਾਲ ਜੋ ਗੁਰਪ੍ਰੀਤ ਸਿੰਘ ਗੋਗੀ ਸੀ ਆਪਣੇ ਡਰਾਇੰਗ ਰੂਮ ਦੇ ਅੰਦਰ ਹੀ ਮੌਜੂਦ ਸੀ। ਇਸ ਦੌਰਾਨ ਹੀ ਉਹਨਾਂ ਦੀ ਪਤਨੀ ਸੁਖਚੈਨ ਕੌਰ ਦਾ ਬਿਆਨ, ਸਟੇਟਮੈਂਟ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਇੱਕ ਆਵਾਜ਼ ਗੋਲੀ ਚੱਲਣ ਦੀ ਸੁਣਾਈ ਦਿੱਤੀ, ਜਿਸ ਦੌਰਾਨ ਉਹ ਅਚਾਨਕ ਜਦੋਂ ਜਾ ਕੇ ਉਹਨਾਂ ਨੇ ਕਮਰੇ ਦੇ ਡਰਾਇੰਗ ਰੂਮ 'ਚ ਦੇਖਿਆ, ਘਰ ਦੇ ਡਰਾਇੰਗ ਰੂਮ 'ਚ ਦੇਖਿਆ ਤੇ ਉੱਥੇ ਗੁਰਪ੍ਰੀਤ ਸਿੰਘ ਗੋਗੀ ਲਹੂ ਲੁਹਾਨ ਹਾਲਤ 'ਚ ਉੱਥੇ ਪਏ ਹੋਏ ਸੀ। ਤੁਰੰਤ ਗੁਰਪ੍ਰੀਤ ਸਿੰਘ ਗੋਗੀ ਨੂੰ ਡੀਐਮਸੀ ਹਸਪਤਾਲ ਲਿਜਾਇਆ ਗਿਆ। ਇਸ ਸਭ ਦੇ ਚਲਦੇ ਜਿਵੇਂ ਹੀ ਡਾਕਟਰਸ ਨੇ ਉਹਨਾਂ ਨੂੰ ਦੇਖਿਆ ਤੇ ਡਾਕਟਰਸ ਨੇ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ ਤੇ ਇੱਕ ਪਰਿਵਾਰ ਦੇ ਲਈ ਇੱਕ ਵੱਡਾ ਘਾਟਾ ਕਿਹਾ ਜਾ ਸਕਦਾ ਹੈ। ਇਸ ਸਭ ਦੇ ਚਲਦੇ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਲਈ ਵੀ ਇੱਕ ਵੱਡਾ ਘਾਟਾ। ਤੇ ਕੱਲ ਦੀਆਂ ਲੇਟੈਸਟ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਕਿਸ ਤਰੀਕੇ ਨਾਲ ਲੁਧਿਆਣਾ ਪੱਛਮੀ ਦੇ ਪੂਰੇ ਜੋ ਨੇ ਮੁੱਦੇ ਨੇ ਇੱਕ ਵੱਡੇ ਪੱਧਰ ਤੇ ਇਹਨਾਂ ਦੇ ਵੱਲੋਂ ਚੁੱਕੇ ਜਾਂਦੇ ਸੀ। ਆਪਣੇ ਬੇਬਾਕ ਰਵੱਈਏ ਦੇ ਕਰਕੇ ਗੁਰਪ੍ਰੀਤ ਸਿੰਘ ਗੋਗੀ ਕਾਫੀ ਚਰਚਾ ਦਾ ਵਿਸ਼ਾ ਰਹਿੰਦੇ ਸੀ, ਕਿਉਂਕਿ ਸਕੂਟਰ ਤੋਂ ਲੈ ਕੇ ਪੋਰਸ਼ ਗੱਡੀ, ਪੀਲੇ ਰੰਗ ਦੀ ਪੋਰਸ਼ ਗੱਡੀ ਇਹਨਾਂ ਦੇ ਕੋਲ ਸੀ। ਵਿੰਟੇਜ ਕਾਰਾਂ ਦੇ ਕਾਫੀ ਸ਼ੌਕੀਨ ਸੀ। ਹਾਲਾਂਕਿ ਆ ਅੰਦਾਜ਼ਾ ਲਗਾਇਆ ਜਾਣਾ ਮੁਸ਼ਕਿਲ ਹੈ ਕਿ ਇਹੋ ਜਿਹੀ ਸ਼ਖਸੀਅਤ ਸੁਸਾਈਡ ਕਰ ਸਕਦੀ ਹੈ। ਹਾਲਾਂਕਿ ਜੋ ਪੁਲਿਸ ਹੈ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਕਰ ਰਹੀ ਹੈ। ਕੋਈ ਅਫੀਸ਼ੀਅਲ ਸਟੇਟਮੈਂਟ ਪੁਲਿਸ ਦੇ ਸਾਹਮਣੇ ਨਹੀਂ ਆ ਪਾਈ ਹੈ। ਪੁਲਿਸ ਦਾ ਕਹਿਣਾ ਹੈ ਕਿ ਫੋਰੈਂਸਿਕ ਟੀਮਾਂ ਆਪਣਾ ਕੰਮ ਕਰਨ 'ਚ ਜੁਟੀਆਂ ਹੋਈਆਂ ਨੇ ਤੇ ਕੁਝ ਹੀ ਦੇਰ 'ਚ ਜੋ ਗੁਰਪ੍ਰੀਤ ਸਿੰਘ ਗੋਗੀ ਨੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾਏਗਾ। ਦੇਖਣਾ ਹੋਏਗਾ ਕਿ ਪੋਸਟਮਾਰਟਮ 'ਚ ਕੀ ਕੁਝ ਸਾਹਮਣੇ ਆਉਂਦਾ ਹੈ। ਤੇ ਖੁਸ਼ ਮਿਜ਼ਾਜ ਇਨਸਾਨ ਸੀ ਗੁਰਪ੍ਰੀਤ ਸਿੰਘ ਗੋਗੀ, ਗੱਲ ਆਪਣੀ ਬੇਬਾਕੀ ਨਾਲ ਕਰਦੇ ਸੀ। 2022 'ਚ ਵਿਧਾਇਕ ਬਣੇ ਸੀ। ਕਿਸ ਤਰੀਕੇ ਨਾਲ ਜੋ ਅਸੈਂਬਲੀ ਇਲੈਕਸ਼ਨਸ ਹੋਈਆਂ ਸੀ ਉਸ ਤੋਂ ਕੁਝ ਦਿਨ ਪਹਿਲਾਂ ਹੀ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀ। ਆਮ ਆਦਮੀ ਪਾਰਟੀ ਦਾ ਪੱਲਾ ਉਹਨਾਂ ਦੇ ਵੱਲੋਂ ਫੜਿਆ ਗਿਆ ਸੀ। ਭਾਰਤ ਭੂਸ਼ਣ ਆਸ਼ੂ ਜੋ ਕਾਂਗਰਸ ਦੇ ਕੈਂਡੀਡੇਟ ਸੀ, 2022 'ਚ ਕਾਂਗਰਸ ਦੇ ਵੱਲੋਂ ਉਹਨਾਂ ਨੂੰ ਹਰਾਇਆ ਸੀ ਤਕਰੀਬਨ 40,000 ਵੋਟਾਂ ਦੇ ਅੰਤਰਾਲ ਦੇ ਨਾਲ। ਇਸ ਤਰੀਕੇ ਨਾਲ ਬੁੱਢੇ ਨਾਲੇ ਦਾ ਜੋ ਪੂਰਾ ਮਾਮਲਾ ਹੈ ਪੂਰਾ ਬੇਬਾਕੀ ਨਾਲ ਚੁੱਕਦੇ ਸੀ। ਕਿਸ ਤਰੀਕੇ ਨਾਲ ਅਗਸਤ ਪਿਛਲੇ ਸਾਲ ਜੇ ਅਸੀਂ ਗੱਲ ਕਰੀਏ ਤੇ ਜੋ ਫਾਊਂਡੇਸ਼ਨ ਸਟੋਨ ਬੁੱਢੇ ਨਾਲੇ ਨੂੰ ਲੈ ਕੇ ਰੱਖਿਆ ਗਿਆ ਸੀ ਉਸ ਨੂੰ ਇਹਨਾਂ ਦੇ ਵੱਲੋਂ ਤੋੜਿਆ ਵੀ ਗਿਆ ਸੀ। ਇਸ ਸਭ ਦੇ ਚੱਲਦੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਵੀ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਇਹਨਾਂ ਦੇ ਵੱਲੋਂ ਖੜੇ ਕੀਤੇ ਗਏ ਸੀ, ਪਰ ਵੱਡਾ ਸਵਾਲੀਆ ਨਿਸ਼ਾਨ ਕਿ ਕੀ ਕੁਝ ਮੌਕੇ ਤੇ ਵਾਪਰਿਆ। ਹਾਲਾਂਕਿ ਜੋ ਪੁਲਿਸ ਹੈ ਜੋ ਸੀਸੀਟੀਵੀ ਘਰ ਦੇ ਅੰਦਰ ਵੀ ਬਾਹਰ ਵੀ ਲੱਗੇ ਹੋਏ ਨੇ ਉਹਨਾਂ ਨੂੰ ਖੰਗਾਲ ਰਹੀ, ਯਾਨੀ ਕਿ ਵੱਖ-ਵੱਖ ਐਂਗਲਸ ਤੋਂ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਔਨ the spot ਮੌਕੇ ਤੇ ਕੀ ਕੁਝ ਵਾਪਰਿਆ, ਕਿੰਨਾ ਹਾਲਾਤਾਂ 'ਚ ਜੋ ਗੋਲੀ ਹੈ ਉਹ ਚੱਲੀ ਹੈ।
ਗੁਰਪ੍ਰੀਤ ਗੋਗੀ ਦੇ ਘਰੇ ਪਹੁੰਚੇ ਨੇ ਹਰਦੀਪ ਸਿੰਘ ਮੁੰਡੀਆਂ, ਪੰਜਾਬ ਕੈਬਨਿਟ ਮੰਤਰੀ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ ਹਾਂ। ਸਰ, ਗੁਰਪ੍ਰੀਤ ਗੋਗੀ ਦੀ ਡੈਥ ਹੋ ਚੁੱਕੀ ਹੈ, ਇਸ ਚੀਜ਼ ਨੂੰ ਲੈ ਕੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰੀਕੇ ਨਾਲ ਪਾਰਟੀ ਦੇਖ ਰਹੀ ਹੈ, ਇੱਕ ਵੱਡਾ ਘਾਟਾ?
ਬਹੁਤ ਵੱਡਾ ਘਾਟਾ ਜੀ। ਮੈਂ ਤੇ ਖੁਦ ਪਰਿਵਾਰ ਨੂੰ ਮਿਲ ਕੇ ਆਇਆ, ਬੇਟੇ ਕੋਲ ਬੈਠ ਕੇ ਆਇਆ, ਰੋ ਰਹੇ ਬੱਚੇ। ਸਾਡਾ ਖੁਦ ਬਹੁਤ ਬੁਰਾ ਹਾਲ ਆ। ਜਿਹੜਾ ਇੰਨਾ ਵੱਡਾ ਘਾਟਾ, ਸਾਡੇ ਭਰਾ ਸਾਡੇ ਤੋਂ ਸਿੱਖਦੇ ਸੀ ਇਹਦੇ ਕੋਲੋਂ ਕੁਛ ਨਾ ਕੁਛ, ਔਰ ਜਿਹੜੀ ਅਚਾਨਕ ਜਿਹੜੀ ਗੋਲੀ ਲੱਗਣ ਨਾਲ ਜਿਹੜੀ ਸਿਰ 'ਚ ਕਹਿੰਦੇ ਗੋਲੀ ਲੱਗੀ ਆ, ਹਸਪੀਟਲ ਲੈ ਗਏ, DMC ਲੈ ਗਏ, ਉੱਥੇ ਜਾਂਦੇ ਡੈਥ ਹੋ ਗਈ। ਸੋ ਬਹੁਤ ਮਾੜਾ ਹੈ, ਬਹੁਤ ਮਾੜਾ।
ਸਰ, ਪਤਾ ਲੱਗ ਸਕਿਆ ਕਿ ਕਿੱਦਾਂ ਡੈਥ ਹੋਈ, ਕੀ ਕਾਰਨ ਸੀਗਾ, ਕਿਵੇਂ ਉਹਨਾਂ ਦੀ ਗੋਲੀ ਲੱਗੀ?
ਦੇਖੋ, ਅਚਾਨਕ ਹੀ ਗੋਲੀ ਚੱਲੀ ਹੈ ਜੀ। ਬੇਟਾ ਕਹਿ ਰਿਹਾ ਸੀ, ਕਹਿੰਦੇ ਕਦੀ ਸੋਚਿਆ ਵੀ ਨਾਲ ਪਾਪਾ ਨੂੰ ਕੋਈ ਟੈਨਸ਼ਨ ਸੀ, ਨਾ ਕੋਈ ਇਹੋ ਜਿਹੀ ਗੱਲਬਾਤ, ਅਚਾਨਕ ਹੀ ਗੋਲੀ ਚੱਲੀ ਹੈ।
ਕਹਿੰਦੇ ਰਾਈਫਲ ਸਾਫ਼ ਕਰ ਰਹੇ ਸੀ ਉਸ ਵੇਲੇ ਜਿਸ ਵੇਲੇ ਇਹ ਗੋਲੀ ਚੱਲੀ ਹੈ।
ਨਹੀਂ, ਮੈਂ ਜ਼ਿਆਦਾ ਫਿਰ ਪਤਾ ਵੀ ਰੋ ਰਹੇ ਸੀ, ਮੈਂ ਜ਼ਿਆਦਾ ਪੁੱਛਿਆ ਨਹੀਂ। ਇਹੋ ਜਿਹੇ ਟਾਈਮ 'ਤੇ ਜ਼ਿਆਦਾ ਦੇਖੋ ਪਰਿਵਾਰ ਦਾ ਜੋ ਹਾਲਾਤ ਹੁੰਦਾ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ, ਸਾਡਾ ਬੁਰਾ ਹਾਲ ਆ, ਉਹਨਾਂ ਦਾ ਕੀ ਹਾਲ ਹੋਊਗਾ, ਬਹੁਤ ਬੁਰਾ।
ਤੇ ਹੁਣ ਪਾਰਟੀ ਪੱਖੋਂ ਕੱਲ ਕੌਣ ਕੌਣ ਆ ਸਕਦੇ ਨੇ?
ਨਾਲ ਹੈ ਜੀ ਪਰਿਵਾਰ, ਸਾਰੇ ਆਉਣਗੇ ਜੀ। ਦੇਖੋ, ਇਹੋ ਜਿਹਾ ਸਾਡਾ ਲੀਡਰ ਚਲਾ ਗਿਆ, ਸਾਡਾ MLA ਚਲਾ ਗਿਆ, ਸਾਰੇ ਆਉਣਗੇ, ਪਰ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ। ਸਾਡਾ ਵੱਡਾ ਭਰਾ ਸੀ, ਮੈਂ ਹਮੇਸ਼ਾ ਇਸ ਕਹਿ ਕੇ ਆਇਆ ਬੇਟੇ ਨੂੰ ਕਿ ਤੇਰੇ ਨਾਲ ਹਮੇਸ਼ਾ ਖੜ੍ਹੇ ਹਾਂ, ਪਰਿਵਾਰ ਨਾਲ ਖੜ੍ਹੇ ਹਾਂ। ਦੁੱਖ ਸੁੱਖ ਦੇ ਵਿੱਚ ਇਹੋ ਜਿਹਾ ਵੱਡਾ ਜਿਹੜਾ ਭਰਾ ਤਾਂ ਨਹੀਂ ਅਸੀਂ ਲਿਆ ਸਕਦੇ, ਪਰ ਪਰਿਵਾਰ ਨੂੰ ਜਿਹੜਾ ਅਸੀਂ ਨਾਲ ਰੱਖ ਕੇ ਹਰ ਦੁੱਖ ਸੁੱਖ ਦੇ ਵਿੱਚ ਖੜ੍ਹੇ ਹਾਂ।
ਸਰ, ਕੋਈ ਐਸੀ ਗੱਲ ਜਿਹੜੀ ਤੁਹਾਡੇ ਮੈਂ ਜ਼ਿਹਨ 'ਚ ਇਸ ਵੇਲੇ ਚੱਲਦੀ ਹੋਵੇ ਜਦੋਂ ਤੁਸੀਂ ਉਹਨਾਂ ਨੂੰ ਲਾਸਟ ਟਾਈਮ ਮਿਲੇ ਹੋ?
ਉਹਨਾਂ ਦਾ ਪਿਆਰ ਮਜ਼ਾਕ ਬਹੁਤ ਕਰਦੇ ਸੀ, ਸ਼ੌਕੀਨ ਸੀਗੇ। ਪਰਫਿਊਮ ਲਿਆ ਦੇ, ਐਨਕਾਂ ਬਹੁਤ ਵਧੀਆ, ਮੈਨੂੰ ਵਧੀਆ ਲੈ ਗਈਆਂ ਕਿਤੋਂ, ਇਹੋ ਜਿਹੀਆਂ ਗੱਲਾਂ ਬਹੁਤ ਸ਼ੌਂਕ ਰੱਖਦੇ ਸੀ। ਜ਼ਿੰਦਗੀ 'ਚ ਧਾਕੜ ਬੰਦਾ ਸੀ, ਯਾਰਾਂ ਯਾਰ ਸੀ, ਦਲੇਰ ਸੀ।
ਬਿਲਕੁਲ, ਇਹ ਸੀਗੇ ਸਾਡੇ ਨਾਲ ਹਰਦੀਪ ਸਿੰਘ ਮੁੰਡੀਆਂ, ਜਿਨ੍ਹਾਂ ਨੇ ਸਾਫ਼ ਤੌਰ ਤੇ ਅਫਸੋਸ ਵੀ ਕੀਤਾ ਔਰ ਉਹਨਾਂ ਨੂੰ ਯਾਦ ਵੀ ਕੀਤਾ।
ਘਰੇ ਪਹੁੰਚੇ।
ਬਹੁਤ ਦੁਖਦਾਈ, ਬਹੁਤ ਮੰਦਭਾਗੀ ਖਬਰ ਹੈ ਜਿਹੜੀ ਉਹ ਮਿਲੀ ਹੈ ਤਕਰੀਬਨ ਮੈਨੂੰ 1:30 ਵਜੇ ਕਿ ਸਾਡੇ ਬਹੁਤ ਹੀ ਪਿਆਰੇ, ਬਹੁਤ ਹੀ ਦਿਲਦਾਰ, ਬਹੁਤ ਹੀ ਜ਼ਿੰਦਾ ਦਿਲ ਸਾਡੇ ਸਾਥੀ, ਸਾਡੇ ਵੱਡੇ ਭਰਾ MLA Gurpreet Gogi ਜੀ, ਉਹ ਚਲਾਣਾ ਸਾਹਿਬ ਸਾਨੂੰ ਛੱਡ ਗਏ ਤੇ ਅੱਜ ਉਹਨਾਂ ਨੂੰ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ ਹਾਂ। ਸਾਡਾ ਆਪਣਾ ਪਰਿਵਾਰ ਹੈ, ਬਹੁਤ ਦੁੱਖ ਹੋਇਆ ਹੈ ਤੇ ਇਹ ਖਬਰ
ਸਰ, ਜਾਣਕਾਰੀ ਮਿਲ ਪਾਈ ਕੀ ਕਾਰਨ ਹੈ?
ਸਾਰਾ ਪਤਾ ਲੱਗਿਆ ਕਹਿੰਦੇ ਗੋਲੀ ਲੱਗੀ ਹੈ, ਪੁਲਿਸ ਦਾ ਕਹਿਣਾ ਹੈ ਕਿ ਸਿਰ ਦੇ ਵਿੱਚ ਗੋਲੀ ਲੱਗੀ ਹੈ।
ਕਾਰਨ ਪਤਾ ਲੱਗਿਆ ਜੀ, ਕੀ ਕਾਰਨ ਦੱਸੇ ਕੋਈ ਪੁਲਿਸ ਨੇ ਦੱਸਿਆ ਕੁਛ ਵੀ ਕੇਸ
ਹਾਂ, ਉਹ ਹਜੇ ਜਿਹੜਾ ਹੈ ਪੁਲਿਸ ਆਪਣੇ ਜਿਹੜੀ ਕਾਰਵਾਈ ਹੈ ਇਨਵੈਸਟੀਗੇਸ਼ਨ ਉਹ ਕਰ ਰਹੀ ਹੈ। ਇਹ ਬੜਾ ਪ੍ਰੀਮੈਚੁਰ ਹੈਗਾ, ਉਹ ਮੈਂ ਤੁਹਾਨੂੰ ਵੀ ਸਭ ਤੋਂ ਬੇਨਤੀ ਕਰੂੰਗਾ ਕਿ ਇਹ ਬਾਅਦ ਦੀਆਂ ਗੱਲਾਂ ਨੇ। ਮੇਨ ਜੋ ਕੰਸਰਨ ਹੈ ਉਹ ਪਰਿਵਾਰ ਨੂੰ ਸੰਭਾਲਣ ਦੇ ਲਈ ਪਹੁੰਚੇ, ਸਾਡਾ ਆਪਣਾ ਪਰਿਵਾਰ।
ਤੇ ਪ੍ਰਸ਼ਾਸਨ ਪੁਲਿਸ ਨਾਲ ਕੋਈ ਗੱਲਬਾਤ ਹੋਈ ਹੈ, ਕੁਝ ਦੱਸ ਪਾਏ ਕੁਝ?
ਕੋਈ ਪਰਿਵਾਰ ਨੇ ਵੀ ਗੱਲ ਕੀਤੀ ਸਰ? ਕੋਈ ਪਰਿਵਾਰ ਨੇ ਮਿਸੇ ਦੇ ਵੀ ਗੱਲ ਕੀਤੀ ਤਾਂ ਕਿਸੇ ਨੇ?
ਹਾਂ, ਹੋਈ ਹੈ ਜੀ, ਹਜੇ ਤੱਕ ਕੀ ਗੱਲ ਨੀਚੇ ਕਰਨੀ। ਮੀਡੀਆ ਇੰਪੋਰਟੈਂਟ ਨਹੀਂ ਹੈ, ਪਰਿਵਾਰ ਨੂੰ ਇਮੋਸ਼ਨਲੀ ਸੰਭਾਲਣਾ ਇੰਪੋਰਟੈਂਟ ਹੈ ਮੇਰੇ ਲਈ, ਠੀਕ ਹੈ ਨਾ ਜੀ? ਸੋ ਇਸ ਕਰਕੇ ਅੱਜ ਪਰਿਵਾਰ ਨਾਲ ਉਹੀ ਭੈਣ ਜੀ ਉਹਨਾਂ ਨਾਲ, ਬੇਟੇ ਨਾਲ ਉਹੀ ਗੱਲਾਂ ਬਾਤਾਂ ਹੋਈਆਂ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਕੀ ਫੈਕਟ ਕੀ ਨੇ, ਰਿਐਲਿਟੀ ਕੀ ਹੈ, ਉਹ ਆ ਜਾਏਗੀ ਸਾਹਮਣੇ।
ਤਾਂ ਪਰਿਵਾਰ ਨੇ ਕੁਝ ਦੱਸਿਆ, ਗੱਲਬਾਤ ਪਰਿਵਾਰ ਦੇ ਕੋਈ ਕਾਰਨ?
ਮੈਂ ਕੀ ਕਹਿ ਗਿਆ ਉਹੀ ਆ ਜੀ।
ਉਹ ਵੀ ਦੱਸ ਜੀ। Okay, thank you ਜੀ, thank you, thank you Arora Sahib. Teja Sahib, Teja
Teja ਜੀ ਉੱਧਰ ਜਾ ਰਹੇ, ਤੇਜਾ ਜੀ।
ਸਰ, ਹਜੇ ਤਾਂ ਸਾਨੂੰ ਜਸਟ ਪਤਾ ਲੱਗਿਆ ਵੀ ਡੀਐਮਸੀ ਇਹਨਾਂ ਨੂੰ ਲੈ ਕੇ ਆਏ ਆ, ਤਾਂ ਉਹਨਾਂ ਨੇ ਦੱਸਿਆ ਬਰੋਡ ਡੈਡ ਹੈ।
ਜੀ।
ਤੁਹਾਨੂੰ ਅਸੀਂ ਇਹਨਾਂ ਦੀ ਬਾਡੀ ਮੋਰਚਰੀ 'ਚ ਰਖਾਈ ਹੈ ਤੇ ਹਜੇ ਅਸੀਂ ਸਾਰੀ ਗੱਲ ਨੂੰ ਗੋ ਥਰੂ ਹੋ ਕੇ ਫਿਰ ਤੁਹਾਨੂੰ ਜੋ ਵੀ ਹੋਊਗਾ ਅਗਲਾ ਫਰਦਰ ਦੱਸਾਂ।
ਤੇ ਸਰ, ਜੋ ਸ਼ੂਟ ਕੀਤਾ ਘਰੇ ਸੀਗੇ ਉਸ ਵਕਤ?
ਦੇਖੋ, ਹਜੇ ਇਸ ਗੱਲ ਬਾਰੇ ਮੈਂ ਕੋਈ ਗੱਲ ਕਵਾਂ ਅਰਲੀ ਹੈ। ਇੱਕ ਵਾਰੀ ਸਾਰਾ ਮੈਨੂੰ ਗੋ ਥਰੂ ਹੋ ਲੈਣ ਦਿਓ, ਫਿਰ ਤੁਹਾਨੂੰ ਅਗਲੀ ਫਰਦਰ। ਤਕਰੀਬਨ 12 ਕੁ ਵਜੇ ਦਾ ਦੱਸ ਰਹੇ ਹਾਂ, ਬਾਕੀ ਅਸੀਂ ਇੱਕ ਵਾਰੀ ਸਾਰਾ ਦੇਖ ਕੇ ਫਿਰ ਵੈਰੀਫਾਈ ਕਰਕੇ ਦੱਸ।
ਤੇ ਸਰ, ਡੈਥ ਕੋਸ਼ਿਸ਼ ਕਰਦਾ ਹੈ ਜੀ।
ਹਾਂ, ਬ੍ਰੌਡ ਡੈਡ ਹੈ। ਦੇਖੋ, ਇਹ ਗੱਲਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖਦੇ ਹਾਂ। Thank you
ਤੇ ਸਰ, ਜਿਹੜੇ ਅਸਲੇ ਨਾਲ ਚੱਲੀ ਸਰ, ਲਾਇਸੈਂਸੀ ਸੀ, ਉਹਨਾਂ ਦਾ ਆਪਣਾ ਸੀ?
ਬ੍ਰਦਰ, ਹਜੇ ਇਸ ਗੱਲ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਹਜੇ ਤਾਂ ਉਹਨਾਂ ਦਾ ਸਾਨੂੰ ਆ ਪਤਾ ਲੱਗਿਆ ਤੇ ਅਸੀਂ ਸਵੇਰੇ ਡਾਕਟਰ ਤੋਂ ਪੋਸਟਮਾਰਟਮ ਵੀ ਕਰਾਉਣਾ, ਕਾਜ਼ ਆਫ ਡੈਥ we clear ਕਰਨਾ ਤੇ ਹੋਰ ਸਾਰੀਆਂ ਗੱਲਾਂ ਐਗਜ਼ਾਮਿਨ ਕਰਨੀਆਂ।
ਤੇ ਕਿਸ ਤਰੀਕੇ ਨਾਲ ਪੂਰੀ ਘਟਨਾ ਵਾਪਰੀ ਤਕਰੀਬਨ 12 ਵਜੇ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਸਿਰ 'ਚ ਗੋਲੀ ਲੱਗੀ ਹੈ ਆ ਤੇ ਕਲੀਅਰ ਹੋ ਚੁੱਕਾ ਹੈ, ਪਰ ਕਿਨ ਹਾਲਾਤਾਂ 'ਚ ਪੂਰੀ ਗੋਲੀ ਚੱਲੀ, ਕੀ ਅਚਾਨਕ ਗੋਲੀ ਚੱਲੀ? ਰਿਵਾਲਵਰ ਉਹਨਾਂ ਨੇ ਫੜਿਆ ਹੋਇਆ ਸੀ, ਲਾਇਸੈਂਸੀ ਰਿਵਾਲਵਰ ਸੀ ਗੁਰਪ੍ਰੀਤ ਸਿੰਘ ਗੋਗੀ ਦਾ। ਕੀ ਉਹਨਾਂ ਦੇ ਵੱਲੋਂ ਸੁਸਾਈਡ ਕੀਤੀ ਗਈ ਹੈ? ਵੱਖ-ਵੱਖ ਐਂਗਲਸ ਤੋਂ ਜਾਂਚ ਪੜਤਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਸਭ ਦੇ ਚਲਦੇ ਵੱਖ-ਵੱਖ ਜੋ ਆਗੂ ਨੇ ਆਮ ਆਦਮੀ ਪਾਰਟੀ ਦੇ ਉੱਥੇ ਪਹੁੰਚੇ ਨੇ। ਤਮਾਮ ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਐਮਐਲਏ ਗੁਰਪ੍ਰੀਤ ਸਿੰਘ ਗੋਗੀ ਦੀ ਆਖਰੀ ਤਸਵੀਰ ਹੈ ਜੋ ਉਹਨਾਂ ਦੇ ਵੱਲੋਂ ਫੇਸਬੁੱਕ ਤੇ ਸਾਂਝੀ ਕੀਤੀ ਗਈ, ਕਿਉਂਕਿ ਕੱਲ ਹੀ ਤਕਰੀਬਨ ਸ਼ਾਮ ਦੇ ਵੇਲੇ ਮੁਲਾਕਾਤ ਗੁਰਪ੍ਰੀਤ ਸਿੰਘ ਗੋਗੀ ਦੇ ਵੱਲੋਂ ਸੰਤ ਬਲਬੀਰ ਸਿੰਘ ਸੀਚੇਵਾਲ ਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਕੀਤੀ ਗਈ। ਮੇਰੇ ਨਾਲ ਮੇਰੇ ਸਹਿਯੋਗੀ ਰਜਿੰਦਰ ਲਾਈਵ ਜੁੜੇ ਹੋਏ ਨੇ। ਰਜਿੰਦਰ, ਕਹਿ ਸਕਦੇ ਕਿ ਕਿੰਨਾ ਕੁ ਵੱਡਾ ਘਾਟਾ ਆਮ ਆਦਮੀ ਪਾਰਟੀ ਦੇ ਲਈ ਤੇ ਕਿੰਨਾ ਵੱਡਾ ਘਾਟਾ ਲੁਧਿਆਣਾ ਵਾਸੀਆਂ ਦੇ ਲਈ ਆ?
ਦੇਖੋ, ਬਿਲਕੁਲ ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ ਦੇ ਜਿੰਨੇ ਵੀ ਵਿਧਾਇਕਾਂ ਦੀ ਗੱਲ ਕਰੀਏ ਜਾਂ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਦੀ ਗੱਲ ਕਰੀਏ, ਤਾਂ ਤਮਾਮ ਜਿਹੜੇ ਲੀਡਰ ਨੇ ਉਹਨਾਂ ਨੇ ਇੱਕੋ ਹੀ ਪੋਸਟ ਸੋਸ਼ਲ ਮੀਡੀਆ ਤੇ ਜਿਹੜੀ ਆ ਚੱਲ ਰਹੀ ਆ ਵਿਧਾਇਕ ਗੁਰਪ੍ਰੀਤ ਗੋਗੀ ਦੀ ਮੌਤ ਦੀ, ਔਰ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਜਿਹੜਾ ਅਫਸੋਸ ਜ਼ਰੂਰ ਜਿਹੜਾ ਜ਼ਾਹਰ ਕੀਤਾ ਜਾ ਰਿਹਾ। ਔਰ ਇਹ ਗੱਲ ਕਰੀਏ ਉਹਨਾਂ ਦੇ ਹਲਕੇ ਦੀ, ਤਾਂ ਹਲਕੇ ਦੇ ਜਿਹੜੇ ਖਾਸ ਕਰ ਉਹਨਾਂ ਦੇ ਜਿਹੜੇ ਸਮਰਥਕ ਹੈਗੇ ਨੇ, ਉਹ ਕਿਤੇ ਨਾ ਕਿਤੇ ਬੀਤੀ ਰਾਤ ਤੋਂ ਉਹਨਾਂ ਦੇ ਘਰ ਦੇ ਬਾਹਰ ਨੇ। ਔਰ ਘਰ ਦੇ ਬਾਹਰ ਦੀਆਂ ਇੱਕ ਵਾਰ ਫਿਰ ਤੋਂ ਜਿਹੜੀਆਂ ਤਸਵੀਰਾਂ ਦਿਖਾ ਦਈਏ ਕਿ ਉਹਨਾਂ ਦੇ ਸਮਰਥਕ ਬੀਤੀ ਰਾਤ ਤੋਂ ਹੀ ਇੱਥੇ ਜਿਹੜੇ ਖੜੇ ਹੋਏ ਵਿਖਾਈ ਦੇ ਰਹੇ ਨੇ। ਹਾਲਾਂਕਿ ਇਹ ਵੀ ਕਿਹਾ ਜਾ ਸਕਦਾ ਹੈ ਕਿ ਵੱਖ-ਵੱਖ ਪਾਰਟੀਆਂ ਦੇ ਲੀਡਰ ਵੀ ਪਹੁੰਚੇ ਨੇ, ਬੇਸ਼ੱਕ ਪਾਰਟੀ ਦੇ।